ਵੱਡਾ ਸਵਾਲ ਡੋਪ ਟੈਸਟ ਜਿਹੜਾ ਵਾਰ-ਵਾਰ ਜਿਹੜਾ ਹੈ ਆਮ ਆਦਮੀ ਪਾਰਟੀ ਨੂੰ ਹੋ ਰਿਹਾ ਹੈ ਕਿ ਸਾਰੇ ਉਮੀਦਵਾਰਾਂ ਦਾ ਡੋਪ ਟੈਸਟ ਹੋਣਾ ਚਾਹੀਦਾ, ਨਹੀਂ ਤਾਂ ਅਸੀਂ ਸੁਪਰੀਮ ਕੋਰਟ ਜਾਵਾਂਗੇ।
ਕਹਿੰਦਾ ਜੇ ਉਹ ਆਪਣੇ, ਚਲੋ ਮੈਂ ਲਫ਼ਜ਼ ਨਹੀਂ ਬੋਲਣੇ, ਹੁਣ ਤੋਂ ਭਾਵੇਂ ਅੱਧੇ ਘੰਟੇ ਬਾਅਦ ਮੇਰੇ ਨਾਲ ਆ ਜੇ, ਮੈਂ ਡੋਪ ਟੈਸਟ ਕਰਾਉਣ ਲਈ ਤਿਆਰ ਆ। ਜਿੱਥੇ ਵੱਜਣਾ ਮੇਰੀ ਇੱਕ 'ਚ ਵੱਜੇ, ਅਸੀਂ ਡੋਪ ਟੈਸਟ ਕਰਾਉਣ ਲਈ ਤਿਆਰ ਆ। ਨਾ ਅਸੀਂ ਫੀਮ ਖਾਂਦੇ ਆ, ਨਾ ਅਸੀਂ ਭੁੱਕੀ ਖਾਂਦੇ ਆ, ਨਾ ਇਹਨਾਂ ਨੂੰ ਪੋਸਤ ਖਾਂਦੇ ਆ ਤੇ ਨਾ ਜੀਰੇ ਵਾਂਗੂ ਕੈਪਸੂਲ ਖਾਂਦੇ ਆ। ਇਹਦਾ ਇਰਾਦਾ ਵੀ ਕੈਪਸੂਲ ਖਾਈ ਜਾਂਦਾ ਮੈਂ, ਉਹ ਮਗਰੋਂ ਕਹਿ ਦੂੰ ਇਹ ਦਵਾਈ ਚੱਲਦੀ ਸੀ, ਮੇਰੀ ਦਵਾਈ ਵੀ ਚੱਲਦੀ ਆ। ਮੈਂ ਫਿਰ ਵੀ ਆਖਾਂ ਕਿ ਆਹ ਹਿੱਕ 'ਚ ਵੱਜ, ਬਿਲਕੁਲ ਡੋਪ ਟੈਸਟ ਜਿਹੜਾ ਜ਼ੀਰੋ ਆਊਗਾ, ਕਲੀਅਰ ਆਊਗਾ, ਕਿਉਂਕਿ ਸਾਡੇ ਖੂਨ ਦੇ ਰਗਾਂ ਦੇ ਵਿੱਚ ਨਸ਼ਾ ਨਹੀਂ ਦੌੜਦਾ।
ਅੱਜ ਬੀਬੀਆਂ ਵੀ ਵੱਡੇ ਪੱਧਰ ਤੇ ਆਈਆਂ ਨੇ, ਲੱਗਦਾ ਕਿਤੇ ਪੁੱਛ ਹੀ ਨਾ ਲੈਣ ਮੁੱਖ ਮੰਤਰੀ ਸਾਹਿਬ ਨੂੰ ਵੀ ਸਾਡਾ 1000 ਰੁਪਇਆ ਕਦੋਂ ਮਿਲਣਾ।
ਉਹ ਵੀ ਦੇ ਦੇਣਾ।
22,000 ਦੇਣਾ ਕਿ ਜਾਂ ਸ਼ੁਰੂ 1000 ਤੋਂ ਕਰਨਾ?
ਹਵਾ ਅੱਗ ਨਾਲ ਲਾ ਦੇ ਦਿਆਂਗੇ ਉਹ ਵੀ, ਪਰ ਗੱਲ ਇਹ ਆ ਨਹੀਂ ਦੇਣੇ ਆ, ਦੇਣੇ ਆ 6 ਮਹੀਨਿਆਂ ਤੱਕ ਉਹ ਵੀ ਦੇਣੇ ਆ।
ਹਾਂਜੀ ਹਾਂਜੀ
ਮਾਨ ਸਾਹਿਬ ਨੇ ਕਹਿਤਾ ਵਾ ਕਿ ਅਸੀਂ ਜਿਹੜਾ ਹਜ਼ਾਰ ਹਜ਼ਾਰ ਰੁਪਈਆ ਤੁਹਾਡਾ ਉਹ ਵੀ ਦੇਵਾਂਗੇ।
ਮਨਜਿੰਦਰ ਸਿੰਘ ਲਾਲਪੁਰਾ ਫਿਰ ਬਾਂਹ ਖੜੀ ਕਰਕੇ ਕਹਿ ਸਕਦੇ ਨੇ ਕਿ ਸਾਡੇ ਉਮੀਦਵਾਰ ਨੂੰ ਵੋਟ ਤਾਂ ਪਾਇਓ ਜੇ ਜਿੱਤਣ ਤੋਂ ਬਾਅਦ ਤੁਹਾਡਾ ਧੰਨਵਾਦ ਕਰਨ ਆਏਗਾ, ਤੁਹਾਡੇ ਕੰਮ ਕਰਨ ਆਏਗਾ, ਕਿ ਪਹਿਲਾਂ ਵਾਂਗ ਲੱਭੇਗਾ ਹੀ ਨਹੀਂ।
ਆਮ ਆਦਮੀ ਪਾਰਟੀ 'ਚ ਤੁਸੀਂ ਇਦਾਂ ਦੀ ਸੋਚ ਹੀ ਨਹੀਂ ਸੋਚ ਸਕਦੇ। ਸਾਡੇ ਸਾਰੇ ਲੀਡਰ ਗਰਾਊਂਡ ਤੇ ਰਹਿੰਦੇ ਆ। ਮੈਨੂੰ ਤੁਸੀਂ ਵੇਖਿਆ ਹੋਊਗਾ ਮੈਂ ਗਰਾਊਂਡ ਤੇ ਰਹਿੰਦਾ। ਮੇਰੇ ਹਲਕੇ ਨੇ ਜਿਤਾਉਣਾ ਖਡੂਰ ਸਾਹਿਬ ਨੇ, ਤੇ ਮੇਰਾ ਫਰਜ਼ ਹੈ ਜਾ ਕੇ ਧੰਨਵਾਦ ਕਰਾਂ। ਭੁੱਲਰ ਸਾਹਿਬ ਦਾ ਇੱਕ ਵੱਡਾ ਇਕੱਠ ਕਰ ਦੂੰਗਾ, ਉੱਥੇ ਭੁੱਲਰ ਸਾਹਿਬ ਹੋਣਗੇ, ਭੁੱਲਰ ਸਾਹਿਬ ਧੰਨਵਾਦ ਕਰ ਦੇਣਗੇ।
Punjab Aab Tak ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਇਆਂ ਨੂੰ ਆਖਦੇ ਆ, ਵੱਡਾ ਹਜੂਮ ਜਿਹੜਾ ਅੱਜ ਤਰਨਤਾਰਨ ਦੇ ਵਿੱਚ ਆਮ ਆਦਮੀ ਪਾਰਟੀ ਦੀ ਸੀਐਮ ਦੀ ਆਮਦ ਤੋਂ ਪਹਿਲਾਂ ਆਇਆ ਹੈ। ਮੇਰੇ ਨਾਲ ਨੌਜਵਾਨ ਆਗੂ ਅਤੇ ਪੰਜਾਬ ਦੇ ਪ੍ਰਧਾਨ ਵੀ ਨੇ ਯੂਥ ਦੇ ਤੇ ਐਮਐਲਏ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਮੌਜੂਦ ਨੇ। ਗੱਲਬਾਤ ਕਰ ਲੈਂਦੇ ਆ, ਕੀ ਭਾਵਨਾਵਾਂ ਨੇ, ਕਿਸ ਤਰੀਕੇ ਨਾਲ ਵੇਖਦੇ, ਕਿਉਂਕਿ ਬਹੁਤ ਸਾਰੇ ਸਵਾਲ ਜਿਹੜੇ ਆ ਹੁਣ ਆਮ ਆਦਮੀ ਪਾਰਟੀ ਨੂੰ ਹੋ ਰਹੇ। ਮੇਰੇ ਨਾਲ ਮੌਜੂਦ ਨੇ ਲਾਲਪੁਰਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ।
ਅੱਜ ਡੋਰ ਟੂ ਡੋਰ ਹੁੰਦਾ ਹੋਇਆ ਰੋਡ ਸ਼ੋਅ ਜਿਹੜਾ ਹੈ ਵੱਖ-ਵੱਖ ਹਲਕਿਆਂ ਤੋਂ ਤਰਨਤਾਰਨ ਪਹੁੰਚਿਆ, ਕਿਹੋ ਜਿਹੀ ਲੋਕਾਂ ਦੀ ਨਬਜ਼ ਪਛਾਣਨ ਦੇ ਵਿੱਚ ਜਿਹੜਾ ਕਾਮਯਾਬ ਹੋ ਰਹੇ ਹੋ ਨਹੀਂ?
ਬਿਲਕੁਲ ਇਹ ਸੀਟ ਵੱਡੇ ਮਾਰਜਨ ਨਾਲ ਜਿੱਤ ਚੁੱਕੀ ਹੈ। 1 ਤਰੀਕ ਨੂੰ ਵੋਟਾਂ ਪੈਣੀਆਂ ਨੇ, 4 ਨੂੰ ਰਿਜ਼ਲਟ ਹੈ।
ਜੀ
ਤਾਂ ਇਹ ਸੀਟ ਦੇ ਵਿੱਚ ਲਾਲਜੀਤ ਸਿੰਘ ਭੁੱਲਰ ਮੈਂਬਰ ਪਾਰਲੀਮੈਂਟ ਜਿਹੜਾ ਉਹ ਬਣਨ ਜਾ ਰਿਹਾ, ਉਹਨਾਂ ਨੂੰ ਐਡਵਾਂਸ ਵਧਾਈਆਂ ਨੇ ਮੇਰੇ ਵੱਲੋਂ।
ਐਡਵਾਂਸ ਵਧਾਈਆਂ ਤੁਸੀਂ ਦੇ ਰਹੇ ਹੋ, ਪਰ ਵੱਡਾ ਸਵਾਲ ਡੋਪ ਟੈਸਟ ਜਿਹੜਾ ਵਾਰ-ਵਾਰ ਜਿਹੜਾ ਹੈ ਆਮ ਆਦਮੀ ਪਾਰਟੀ ਨੂੰ ਹੋ ਰਿਹਾ ਹੈ ਕਿ ਸਾਰੇ ਉਮੀਦਵਾਰਾਂ ਦਾ ਡੋਪ ਟੈਸਟ ਹੋਣਾ ਚਾਹੀਦਾ, ਨਹੀਂ ਤਾਂ ਅਸੀਂ ਸੁਪਰੀਮ ਕੋਰਟ ਜਾਵਾਂਗੇ।
ਜਿਹੜਾ ਕਹਿੰਦਾ ਜੇ ਉਹ ਆਪਣੇ, ਚਲੋ ਮੈਂ ਲਫ਼ਜ਼ ਨਹੀਂ ਬੋਲਣੇ, ਹੁਣ ਤੋਂ ਭਾਵੇਂ ਅੱਧੇ ਘੰਟੇ ਬਾਅਦ ਮੇਰੇ ਨਾਲ ਆ ਜੇ, ਮੈਂ ਡੋਪ ਟੈਸਟ ਕਰਾਉਣ ਲਈ ਤਿਆਰ ਆ। ਜਿੱਥੇ ਵੱਜਣਾ ਮੇਰੀ ਇੱਕ 'ਚ ਵੱਜੇ, ਅਸੀਂ ਡੋਪ ਟੈਸਟ ਕਰਾਉਣ ਲਈ ਤਿਆਰ ਆ। ਨਾ ਹੀ ਫੀਮ ਖਾਂਦੇ ਆ, ਨਾ ਹੀ ਭੁੱਕੀ ਖਾਂਦੇ ਆ, ਨਾ ਇਹਨਾਂ ਨੂੰ ਪੋਸਤ ਖਾਂਦੇ ਆ ਤੇ ਨਾ ਜੀਰੇ ਵਾਂਗੂ ਕੈਪਸੂਲ ਖਾਂਦੇ ਆ।
ਨਹੀਂ,
ਇਹਦਾ ਇਰਾਦਾ ਵੀ ਕੈਪਸੂਲ ਖਾਈ ਜਾਂਦਾ ਮੈਂ, ਉਹ ਮਗਰੋਂ ਕਹਿ ਦੂੰ ਇਹਦੇ ਦਵਾਈ ਚੱਲਦੀ ਸੀ। ਮੇਰੀ ਦਵਾਈ ਵੀ ਚੱਲਦੀ ਆ, ਮੈਂ ਫਿਰ ਵੀ ਆਖਾਂ ਕਿ ਆਹ ਇੱਕ 'ਚ ਵੱਜ, ਬਿਲਕੁਲ ਡੋਪ ਟੈਸਟ ਜਿਹੜਾ ਜ਼ੀਰੋ ਆਊਗਾ, ਕਲੀਅਰ ਆਊਗਾ, ਕਿਉਂਕਿ ਸਾਡੇ ਖੂਨ ਦੇ ਰਗਾਂ ਦੇ ਵਿੱਚ ਨਸ਼ਾ ਨਹੀਂ ਦੌੜਦਾ।
ਕਿਤੇ ਆਪਣੇ ਉਮੀਦਵਾਰ ਦਾ ਬਚਾਅ ਨਹੀਂ ਕਰਦੇ ਨਜ਼ਰ ਆਉਂਦੇ ਤੁਸੀਂ?
ਉਹਨੂੰ ਕੋਈ ਜੀਰੇ ਨੂੰ ਕੈਪਸੂਲ ਕੌਣ ਖਾਂਦਾ ਹੈ?
ਅੱਛਾ ਜੀ।
ਬਸ ਉਹਨੂੰ ਕਹ ਫੱਕਾ ਮਾਰਦਾ ਕਿ ਨਹੀਂ ਮਾਰਦਾ, ਮੈਨੂੰ ਇਹ ਦੱਸ ਦੇ।
ਉਹ ਕਹਿੰਦੇ ਅਸੀਂ ਪੰਥਕ ਪਰਿਵਾਰ।
ਉਹਨੂੰ ਕਹ ਪਹਿਲਾਂ ਡੋਪ ਟੈਸਟ ਕਰਾ ਕੇ ਆਪਣਾ, ਉਹ ਲੋਕਾਂ ਨੂੰ ਸਰਟੀਫਿਕੇਟ ਵਿਖਾ ਵੀ ਮੈਂ ਆਪਣਾ ਕਰਾ ਲਿਆ। ਸਭ ਤੋਂ ਪਹਿਲਾਂ ਜਿਹੜਾ ਜੇ ਮੈਂ ਕਿਸੇ ਦਾ ਡੋਪ ਟੈਸਟ ਕਹਿਣਾ ਨਾ, ਮੇਰਾ ਫਰਜ਼ ਆ ਪਹਿਲਾਂ ਮੈਂ ਜਾਵਾਂ, ਫਿਰ ਉਹ ਡੋਪ ਟੈਸਟ ਲੋਕਾਂ ਨੂੰ ਵਿਖਾਵਾਂ, ਵੇਖੋ ਮੈਂ ਕਰਾਇਆ ਜੇ, ਦੂਜੇ ਉਮੀਦਵਾਰ ਨੂੰ ਵੀ ਕਰਾਓ, ਉਹ ਕਰਾਵੇ, ਪਰ ਕਰਾਵੇ ਸਾਹਮਣੇ, ਠੀਕ ਹੈ ਨਾ? ਸੋ ਅਸੀਂ ਕਰਾਉਣ ਲਈ ਤਿਆਰ ਆ, ਤੁਹਾਡਾ ਭਰਾ ਕਰਾਉਣ ਲਈ ਤਿਆਰ ਆ।
ਮੈਂ ਜ਼ਰੂਰ ਪੁੱਛਣਾ ਚਾਹਾਂਗਾ, ਕਹਿੰਦੇ ਪ੍ਰਜਾ ਦੇ ਵਿੱਚ ਜਿਹੜਾ ਸੱਚ ਬੋਲਦਾ ਹੋਵੇ ਉਹਨੂੰ ਖੁੱਡੇ ਲਾਈਨ ਵੀ ਜਲਦੀ ਲਾ ਦਿੱਤਾ ਜਾਂਦਾ। ਗੱਲ ਕੁੰਵਰ ਵਿਜੇ ਪ੍ਰਤਾਪ ਦੀ, ਕੀ ਕੋਈ ਅਹੁਦਾ ਮਿਲ ਸਕਦਾ ਸੀ? ਕੀ ਉਹ ਲੋਕਾਂ ਦੀ ਸੇਵਾ ਨਹੀਂ ਕਰ ਸਕਦੇ? ਜੇ ਇੱਕ ਮੰਤਰੀ ਨੂੰ ਤਿੰਨ ਤਿੰਨ ਅਹੁਦੇ ਮਿਲ ਸਕਦੇ, ਇਹ ਵੱਡਾ ਸਵਾਲ ਹੈ ਔਰ ਲੋਕ ਜਾਣਨਾ ਚਾਹੁੰਦੇ ਆ।
ਦੇਖੋ, ਗੱਲ ਇਹ ਹੈ ਕਿ ਇਹ ਪਾਰਟੀਆਂ ਦੇ ਫੈਸਲੇ ਹੁੰਦੇ ਆ, ਇਹ ਐਮਐਲਏ ਲੈਵਲ ਦਾ ਫੈਸਲਾ ਨਹੀਂ, ਨਾ ਮੈਂ ਕਿਸੇ ਨੂੰ ਲਾ ਸਕਦਾ, ਨਾ ਕਿਸੇ ਨੂੰ ਲਾਹ ਸਕਦਾ।
ਜੀ
ਇਹਦਾ ਜਵਾਬ ਤੇ ਵੱਡੀਆਂ ਪਾਰਟੀਆਂ ਜਿਹੜੀਆਂ ਉਹ ਦੇ ਸਕਦੀਆਂ ਨੇ।
ਹਾਂਜੀ
ਪਿੱਛੇ ਜੇ ਪਾਰਟੀ ਕੁੰਵਰ ਵਿਜੇ ਪ੍ਰਤਾਪ ਜੀ ਦੇ ਮੇਰੇ ਹਿਸਾਬ ਨਾਲ ਘਰ ਵੀ ਗਏ ਸੀ, ਉਹਨਾਂ ਦੀ ਗੱਲਬਾਤ ਵੀ ਚੱਲੀ ਆ ਤੇ ਉਹਨਾਂ ਦਾ ਪਾਰਟੀ ਨਾਲ ਵਧੀਆ, ਕੋਈ ਇਦਾਂ ਦੀ ਗੱਲ ਨਹੀਂ।
ਹਾਂਜੀ। ਵੈਸੇ ਸਿਫਾਰਿਸ਼ ਜਿਹੜੀ ਆ ਉਹ ਤਾਂ ਨੁਮਾਇੰਦੇ ਕਰ ਹੀ ਸਕਦੇ ਆ ਨਾ
ਦੇਖੋ, ਬੜੇ ਫੈਸਲੇ ਨੇ ਜਿਹੜੇ ਸਰਕਾਰਾਂ ਨੇ ਆਪਣੇ ਪੱਧਰ ਤੇ ਲੈਣੇ ਹੁੰਦੇ ਆ, ਜਦੋਂ ਸਾਨੂੰ ਪੁੱਛਣਗੇ ਅਸੀਂ ਕਹਿ ਦਿਆਂਗੇ ਜੀ।
ਜੀ। ਅੱਜ ਬੀਬੀਆਂ ਵੀ ਵੱਡੇ ਪੱਧਰ ਤੇ ਆਈਆਂ ਨੇ, ਲੱਗਦਾ ਕਿਤੇ ਪੁੱਛ ਹੀ ਨਾ ਲੈਣ ਮੁੱਖ ਮੰਤਰੀ ਸਾਹਿਬ ਨੂੰ ਵੀ ਸਾਡਾ 1000 ਰੁਪਇਆ ਕਦੋਂ ਮਿਲਣ ਵਾਲਾ ਹੈ,
ਆਪਾਂ ਦੇਣਾ 5-6 ਮਹੀਨੇ ਤੱਕ, ਉਹ ਵੀ ਦੇ ਦੇਣਾ।
22,000 ਦੇਣਾ ਕਿ ਜਾਂ ਸ਼ੁਰੂ 1000 ਤੋਂ ਕਰਨਾ?
ਹਵਾ ਅੱਗ ਨਾਲ ਲਾ ਦੇ ਦਿਆਂਗੇ ਉਹ ਵੀ, ਪਰ ਗੱਲ ਇਹ ਆ, ਨਹੀਂ ਦੇਣੇ ਆ, ਦੇਣੇ ਆ, 6 ਮਹੀਨੇ ਤੱਕ ਉਹ ਵੀ ਦੇਣੇ ਆ।
ਹਾਂਜੀ ਹਾਂਜੀ ਜੀ।
ਮਾਨ ਸਾਹਿਬ ਨੇ ਕਹਿਤਾ ਵਾ ਕਿ ਅਸੀਂ ਜਿਹੜਾ ਹਜ਼ਾਰ ਹਜ਼ਾਰ ਰੁਪਈਆ ਤੁਹਾਡਾ ਉਹ ਵੀ ਦੇਵਾਂਗੇ।
ਇਹ ਨਸ਼ੇ ਦੇ ਮੁੱਦੇ ਤੇ ਜਿਹੜੀ ਆ ਬਹੁਤ ਵੱਡੀ ਗੱਲ ਜਿਹੜੀ ਪੰਜਾਬ 'ਚ ਹੁੰਦੀ ਹੈ, ਨਸ਼ੇ ਦੇ ਮੁੱਦੇ ਤੇ ਆਮ ਆਦਮੀ ਪਾਰਟੀ ਦਾ ਸਟੈਂਡ ਕੀ ਹੈ?
ਗੱਲ ਇਹ ਆ, ਹਲਕਾ ਖਡੂਰ ਸਾਹਿਬ ਦੇ ਵਿੱਚ 2 ਸਾਲਾਂ ਦੇ ਵਿੱਚ ਜਿੰਨੀਆਂ ਪਰਚੇ ਇਹਨਾਂ ਨੇ 10 ਸਾਲਾਂ ਹੀ ਦਿੱਤੇ ਸੀ ਨਾ ਕਾਂਗਰਸ ਤੇ ਅਕਾਲੀਆਂ ਨੇ, ਓਨੇ ਪਰਚੇ ਤੁਹਾਡੇ ਭਰਾ ਨੇ 2 ਸਾਲਾਂ 'ਚ ਦਿੱਤੇ ਆ। 277 ਪਰਚੇ ਜਿਹੜੇ ਲਗਭਗ ਦਿੱਤੇ ਆ। ਪਹਿਲਾਂ ਮੈਨੂੰ ਭੁਲੇਖਾ ਸੀ ਕਿ 227 ਦਿੱਤੇ ਆ, 227 ਨਹੀਂ, 277 ਜਿਹੜੇ ਉਹ ਪਰਚੇ ਦਿੱਤੇ ਆ। ਤੇ ਦੂਜਾ 427 ਬੰਦੇ ਫੜ ਕੇ ਖਡੂਰ ਸਾਹਿਬ ਕੱਲੇ ਦੇ, ਕੱਲੇ ਖਡੂਰ ਸਾਹਿਬ ਦੇ 427 ਨਸ਼ਾ ਵੇਚਣ ਵਾਲੇ ਜੇਲ੍ਹ 'ਚ ਭੇਜੇ। ਕੋਈ ਛੋਟੀ ਗੱਲ ਆ ਯਾਰ?
ਜੀ।
ਹੋਰ ਨਸ਼ਾ ਕਿੱਦਾਂ ਮੁਕਾ ਸਕਦੇ ਆ?
ਕਿਸੇ ਪ੍ਰਕਾਰ ਦੀ ਕੋਈ ਸਿਆਸੀ ਕਿਹੜ ਵੀ ਕੱਢੀ ਗਈ ਹੈ ਜਾਂ ਨਹੀਂ?
ਮੈਂ ਵੈਸੇ ਨਹੀਂ ਕਰਦਾ, ਆਪਾਂ ਸੁਭਾਅ ਹੀ ਸੰਤਾਂ ਸਾਧੂਆਂ ਵਾਲਾ ਰੱਖਿਆ ਵਾ।
ਅੱਛਾ ਜੀ
ਉਹਨਾਂ ਦੇ ਸੰਤਾਂ ਨੂੰ ਮੰਨਦੇ ਆ, ਸਾਧੂਆਂ ਨੂੰ ਮੰਨਦੇ ਆ, ਗੁਰੂਆਂ ਪੀਰਾਂ ਦੀ ਇਹ ਧਰਤੀ ਆ, ਉਹਨਾਂ ਦੇ ਚਰਨਾਂ 'ਚ ਲਾ ਕੇ ਉਹਨਾਂ ਵਰਗਾ ਸੁਭਾਅ ਠੰਡਾ ਰੱਖਦਾ ਤੇ ਕਿਸੇ ਨੇ ਇਹੋ ਜਿਹੀ ਕਿਹੜ ਨਹੀਂ ਕੱਢੀ ਦੀ।
ਜੀ ਜੀ। ਨੌਜਵਾਨ ਲੀਡਰ, ਫਿਰ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਕਿਉਂਕਿ ਲਹਿਰ ਜਿਹੜੀ ਹੈ ਉਹ ਇੱਕ ਹੋਰ ਬੜੀ ਉੱਠੀ ਹੈ, ਉਹ ਤੁਹਾਨੂੰ ਹੀ ਪਤਾ ਕਿਹੜੀ ਹੈ।
ਗੱਲ ਇਹ ਆ, 4 ਤਰੀਕ ਚ ਦਿਨ ਵੀ ਮੇਰੇ ਹਿਸਾਬ ਨਾਲ 5-6 ਰਹਿ ਗਏ ਆ, ਸਾਰਾ ਕੁਝ ਸਾਹਮਣੇ ਆ ਜਾਣਾ। ਬਿਨਾਂ ਕੇਡਰਾਂ ਤੋਂ ਵੀ ਕਦੇ ਗੱਲਾਂ ਚੱਲੀਆਂ। ਲੋਕ ਸਿਆਣੇ ਹੋ ਗਏ ਆ, ਲੋਕਾਂ ਨੂੰ ਪਤਾ ਵਾ ਵਿਕਾਸ ਕਿਹੜੀ ਪਾਰਟੀ ਨੇ ਕਰਾਉਣਾ, ਅਗਲੇ 3 ਸਾਲ ਕੰਮ ਕਿਹੜੀ ਪਾਰਟੀ ਕੋਲ ਰਹਿਣੇ ਆ। ਲੋਕ ਉਹ ਗੱਲਾਂ ਨਹੀਂ ਰਹੀਆਂ ਜਦੋਂ ਪਹਿਲਾਂ ਬਾਦਲ ਪੰਥ ਪੰਥ ਕਰਕੇ ਬਾਦਲ ਵੋਟਾਂ ਰਹਿੰਦਾ ਰਿਹਾ, ਹੁਣ ਲੋਕਾਂ 'ਚ ਫਰਕ ਹੈ। ਆ ਜਿੰਨੇ ਲੋਕ ਖੜੇ ਨੇ, ਵੱਡਾ ਹਜੂਮ ਹੈ, ਕੀ ਇਹਨੂੰ ਤੁਸੀਂ ਪੰਥ 'ਚ ਨਹੀਂ ਕਹਿੰਦੇ? ਦੱਸੋ, ਜਵਾਬ ਦਿਓ। ਇਹ ਪੰਥ 'ਚ ਨੇ, ਲੋਕਾਂ ਦਾ ਪੰਥ ਹੈ, ਕੋਈ ਸੀਮੈਂਟ ਸਰੀਏ ਦਾ ਪੰਥ ਨਹੀਂ ਹੈਗਾ, ਇਹ ਵੀ ਪੰਥ ਦੇ ਲੋਕ ਨੇ। ਪਰ ਇਹ ਰਾਜਨੀਤਿਕ ਲੜਾਈ ਆ, ਚੋਣਾਂ ਰਾਜਨੀਤਿਕ ਨੇ। ਹੁਣ ਲੋਕ ਧਰਮ ਦੇ ਨਾਂ ਤੇ ਪਹਿਲਾਂ ਵਾਂਗ ਗੁੰਮਰਾਹ ਨਹੀਂ ਹੁੰਦੇ। ਜਿਹੜੇ ਥੋੜੇ ਬਾਰੇ ਗੁੰਮਰਾਹ ਕਿਸੇ ਵੇਲੇ ਹੋ ਜਾਂਦੇ ਆ, ਉਹ ਅਗਲੇ 2 ਸਾਲਾਂ ਨੂੰ ਸਮਝ ਜਾਂਦੇ ਆ ਕਿ ਨਹੀਂ, ਉਦੋਂ ਅਸੀਂ ਗਲਤੀ ਕਰ ਚੁੱਕੇ ਆ। ਸੋ ਕੋਈ ਗੱਲ ਨਹੀਂ, ਤੇ ਜਿਹੜੇ ਅੱਜ ਗੁੰਮਰਾਹ ਹੋਏ ਆ, ਹੋਰ ਸਾਲ ਨੂੰ ਉਹਨਾਂ ਨੂੰ ਸਮਝ ਆ ਜਾਣੀ ਵੀ ਨਹੀਂ, ਉਦੋਂ ਅਸੀਂ ਗਲਤੀ ਕੀਤੀ।
ਜਿਹੜੇ ਹੁਣ ਇੱਥੇ ਝੰਡੇ ਫੜ ਕੇ ਆਮ ਆਦਮੀ ਪਾਰਟੀ ਦੀ ਆਵਾਜ਼ ਨੂੰ ਬੁਲੰਦ ਕਰ ਰਹੇ ਨੇ, ਹਾਲੇ ਵੀ ਕਿਸੇ ਅਹੁਦੇ ਤੇ ਨਹੀਂ ਪਹੁੰਚੇ, ਉਹਨਾਂ ਦੇ ਲਈ ਕੀ ਕਹਿਣਾ ਚਾਹੋਗੇ?
ਉਹਨਾਂ ਦੇ ਚਰਨਾਂ 'ਚ ਮੇਰਾ ਸਿਰ ਝੁਕਦਾ ਯਾਰ, ਜਿਹੜੇ ਬੰਦੇ ਬਿਨਾਂ ਅਹੁਦੇ ਤੋਂ ਆਪਣੇ ਇਸ ਪਾਰਟੀ ਲਈ ਕੰਮ ਕਰਦੇ ਆ, ਪਾਰਟੀ ਦੇ ਸੱਚੇ ਸਿਪਾਹੀ ਆ, ਠੀਕ ਹੈ, ਉਹਨਾਂ ਲਈ ਮੇਰਾ ਸਿਰ ਝੁਕਦਾ, ਉਹਨਾਂ ਦੀ ਮਿਹਨਤ ਅੱਗੇ ਮੈਂ ਸਿਜਦਾ ਕਰਦਾ। ਪਰਮਾਤਮਾ ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜੋ ਉਹਨਾਂ ਦੇ ਮਨ ਦੇ ਵਿੱਚ ਮਨਸ਼ਾ, ਜੋ ਉਹ ਸੋਚਦੇ ਆ, ਉੱਥੇ ਉਹਨਾਂ ਨੂੰ ਪਹੁੰਚਾਵੇ।
ਕੀ ਮਨਜਿੰਦਰ ਸਿੰਘ ਲਾਲਪੁਰਾ ਫਿਰ ਬਾਂਹ ਖੜੀ ਕਰਕੇ ਕਹਿ ਸਕਦੇ ਨੇ ਕਿ ਸਾਡੇ ਉਮੀਦਵਾਰ ਨੂੰ ਵੋਟ ਤਾਂ ਪਾਇਓ ਜੇ ਜਿੱਤਣ ਤੋਂ ਬਾਅਦ ਤੁਹਾਡਾ ਧੰਨਵਾਦ ਕਰਨ ਆਏਗਾ, ਤੁਹਾਡੇ ਕੰਮ ਕਰਨ ਆਏਗਾ, ਕਿ ਪਹਿਲਾਂ ਵਾਂਗ ਲੱਭੇਗਾ ਹੀ ਨਹੀਂ?
ਆਮ ਆਦਮੀ ਪਾਰਟੀ 'ਚ ਤੁਸੀਂ ਇਦਾਂ ਦੀ ਸੋਚ ਹੀ ਨਹੀਂ ਸੋਚ ਸਕਦੇ। ਸਾਡੇ ਸਾਰੇ ਲੀਡਰ ਗਰਾਊਂਡ ਤੇ ਰਹਿੰਦੇ ਆ। ਮੈਨੂੰ ਤੁਸੀਂ ਵੇਖਿਆ ਹੋਊਗਾ, ਮੈਂ ਗਰਾਊਂਡ ਤੇ ਰਹਿੰਦਾ। ਮੇਰੇ ਹਲਕੇ ਨੇ ਜਿਤਾਉਣਾ ਖਡੂਰ ਸਾਹਿਬ ਨੇ, ਤੇ ਮੇਰਾ ਫਰਜ਼ ਹੈ ਜਾ ਕੇ ਧੰਨਵਾਦ ਕਰਾਂ। ਭੁੱਲਰ ਸਾਹਿਬ ਦਾ ਇੱਕ ਵੱਡਾ ਇਕੱਠ ਕਰ ਦੂੰਗਾ, ਉੱਥੇ ਭੁੱਲਰ ਸਾਹਿਬ ਆਉਣਗੇ, ਭੁੱਲਰ ਸਾਹਿਬ ਧੰਨਵਾਦ ਕਰ ਦੇਣਗੇ।
ਜੀ, ਸ਼੍ਰੋਮਣੀ ਅਕਾਲੀ ਦਲ ਕਹਿੰਦੇ ਕਿ ਸਾਡੀ ਪਾਰਟੀ ਨੂੰ ਲੋਕ ਅੱਜ ਵੀ ਯਾਦ ਕਰਦੇ ਆ, ਕਿਉਂਕਿ ਕਾਂਗਰਸ ਵੇਲੇ ਦਾਣੇ 15 ਕਿਲੋ ਸੀ, ਸਾਡੇ ਵੇਲੇ 30 ਕਿਲੋ ਤੇ ਇਹਨਾਂ ਨੇ ਕਰਤੇ 10 ਕਿਲੋ। ਇਹ ਬਹੁਤ ਗਰੀਬ ਲੋਕਾਂ ਦੇ ਵਿੱਚ ਰੋਸਾ ਹੈਗਾ ਜੀ।
ਗੱਲ ਇਹ ਆ, ਸੈਂਟਰ ਦੀ ਕਣਕ ਆ, ਸੈਂਟਰ ਪਹਿਲਾਂ 30 ਦਿੰਦਾ ਸੀ, ਉਹਨੇ 20 ਕਰਤੀ, ਉਹਨੇ 10 ਕਰਤੀ।
ਅੱਛਾ ਜੀ।
ਸ਼੍ਰੋਮਣੀ ਅਕਾਲੀ ਦਲ ਨੂੰ ਵਾਕਿਆ ਹੀ ਲੋਕ ਯਾਦ ਕਰਦੇ ਪਾਉ, ਉਹਨਾਂ ਵਰਗੀ ਪਾਰਟੀ ਨਹੀਂ ਆ ਸਕਦੀ। ਜਿੰਨਾ ਗੰਦ ਉਹਨਾਂ ਨਸ਼ੇ ਦਾ ਪਾਇਆ, ਉਹਨਾਂ ਕੋਈ ਨਹੀਂ ਪਾ ਸਕਦਾ। ਜਿੰਨੀ ਲੁੱਟ ਉਹਨਾਂ ਮਚਾ ਛੱਡੀ, ਕੋਈ ਨਹੀਂ ਮਚਾ ਸਕਦਾ। ਜਿੰਨੇ ਝੂਠੇ ਪਰਚੇ ਸ਼੍ਰੋਮਣੀ ਅਕਾਲੀ ਦਲ ਆ ਬਾਦਲਾਂ ਨੇ। ਸ਼੍ਰੋਮਣੀ ਅਕਾਲੀ ਦਲ ਬੜੀ ਉੱਚੀ ਪਾਰਟੀ ਸੀ। ਜਦੋਂ ਸਾਡੇ ਪੁਰਾਣੇ ਮੋਹਨ ਸਿੰਘ ਤੋੜ ਵਰਗੇ, ਲਹਿਣਾ ਸਿੰਘ ਤੋੜ ਵਰਗੇ ਇਸ ਪਾਰਟੀ ਚੰਗੇ ਪਰਿਵਾਰ ਸੀ, ਬਾਬਾ ਖੜਕ ਸਿੰਘ ਵਰਗੇ ਜਿਨ੍ਹਾਂ ਨੇ ਲਹਿਰਾਂ ਚਲਾਈਆਂ ਵਾ, ਉਹ ਜਦੋਂ ਸੀ ਇਹ ਪਾਰਟੀ ਚੰਗੀ ਸੀ ਉਦੋਂ। ਆ ਬਾਦਲਾਂ ਨੇ ਬੇੜਾ ਗਰਕ ਕਰਤਾ ਆ ਕੇ ਇਸ ਪਾਰਟੀ ਦਾ।
ਕਿੰਨੀ ਲੀਡ ਵੇਖਦੇ ਹੋ ਫਿਰ?
ਪੂਰੀ ਫੁੱਲ, ਪਹਿਲਾਂ ਵਾਂਗ ਵੱਡੀ ਲੀਡ ਨਾਲ ਜਿੱਤਾਂਗੇ।
ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ, ਹਲਕਾ ਖਡੂਰ ਸਾਹਿਬ ਤੋਂ ਵਿਧਾਇਕ ਨੇ ਤੇ ਅੱਜ ਸੀਐਮ ਦੇ ਰੋਡ ਸ਼ੋਅ ਦੇ ਦੌਰਾਨ ਜਿਹੜੀ ਆ ਹਾਜ਼ਰੀ ਲਵਾਉਣ ਵਾਸਤੇ ਪਹੁੰਚੇ, ਸਾਡੇ ਨਾਲ ਗੱਲਬਾਤ ਹੋਈ। ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਇੱਕ ਵਾਰ ਤਸਵੀਰਾਂ ਜਿਹੜੀਆਂ ਨੇ ਉਹ ਵਿਖਾ ਦਿੱਤੀਆਂ ਜਾਣ ਕਿ ਵੱਡਾ ਹਜੂਮ ਜਿਹੜਾ ਲੋਕਾਂ ਦਾ ਇੱਥੇ ਆਇਆ। ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਹੁਣ ਲੋਕ ਜਿਹੜੇ ਆ ਉਹ 1 ਤਰੀਕ ਨੂੰ ਕਿਹੜੀ ਪਾਰਟੀ ਦੇ ਉਮੀਦਵਾਰ ਨੂੰ ਜਿਤਾਉਂਦੇ ਆ, ਕਿਹੜੀ ਪਾਰਟੀ ਦੇ ਉਮੀਦਵਾਰ ਦੇ ਲੋਗੋ ਤੇ ਮੋਹਰ ਲਾਉਂਦੇ ਆ ਅਤੇ ਕਿਸ ਤਰੀਕੇ ਦੇ ਨਾਲ ਲੋਕ ਜਿਹੜੇ ਆ ਉਹ ਕਿਸ ਨੂੰ ਪਾਰਲੀਮੈਂਟ ਦੇ ਵਿੱਚ ਭੇਜਦੇ ਆ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਖਬਰ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਸੁੱਖ ਦੇ ਨਾਲ ਮੈਂ ਦਲਜੀਤ ਸਿੰਘ, Punjab Aab Tak news, Tarn Taran.